ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੌਜਵਾਨਾਂ ਦੀ ਭਲਾਈ ਯਕੀਨੀ ਬਣਾਉਣ ਅਤੇ ਉਹਨਾਂ ਲਈ ਰੋਜ਼ਗਾਰ ਦੇ ਨਵੇਂ ਮੌਕੇ ਖੋਲ੍ਹਣ ਲਈ ਮਿਸ਼ਨ ਰੋਜ਼ਗਾਰ ਤਹਿਤ ਲਗਾਤਾਰ ਨਵੇਂ ਮੀਲ ਪੱਥਰ ਸਥਾਪਿਤ ਕਰ ਰਹੀ ਹੈ। ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ।
ਸਰ, ਮੇਰੇ ਮਾਤਾ ਪਿਤਾ ਦਾ ਸੁਪਨਾ ਸੀ ਇੱਕ ਕਿ ਉਹਨਾਂ ਦਾ ਬੇਟਾ ਕਿੱਥੇ ਸੈੱਟ ਹੋਵੇ। ਉਹ ਵਿਚਾਰੇ ਆਪ ਤਾਂ ਨਹੀਂ ਰਹੇ। ਇਹ ਅੱਜ ਅਠਾਰਾਂ ਸਾਲਾਂ ਬਾਅਦ ਸਰ ਇਹ ਸੁਪਨਾ ਮੇਰਾ ਪੂਰਾ ਹੋ ਰਿਹਾ।
ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ। ਪੰਜਾਬ ਸਰਕਾਰ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਕਰਨ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਪੂਰੀ ਤਰ੍ਹਾਂ ਖਰੀ ਉਤਰੀ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਕਿਸੇ ਨੂੰ ਕੋਈ ਇੱਕ ਰੁਪਈਆ ਦੇਣਾ ਪਿਆ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ, ਤੇ ਤੁਸੀਂ ਹੁਣ ਪੰਜਾਬ ਸਰਕਾਰ ਦਾ ਹਿੱਸਾ ਹੋ।
ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲੈਂਦੇ ਹੋਏ ਤਿੰਨ ਜੋ ਕਰਮਚਾਰੀ ਹਨ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਮਾਧੋਪੁਰ ਹੈਡ ਗੇਟ ਦੇ ਜੋ ਫਲੱਡ ਗੇਟ ਟੁੱਟ ਗਏ ਸਨ, ਤਾਂ ਇਸੇ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ, ਅਫਸਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਮਾਧੋਪੁਰ ਹੈਡ ਗੇਟ ਦੇ ਤਿੰਨ ਜੋ ਫਲੱਡ ਗੇਟ ਸੀ ਉਹ ਟੁੱਟ ਟੁੱਟ ਗਏ ਸਨ, ਤਾਂ ਇਸੇ ਨੂੰ ਲੈ ਕੇ ਜੋ ਪਾਣੀ ਦਾ ਵਹਾਅ ਸੀ ਉਹ ਕਾਫੀ ਖੌਫਨਾਕ ਨਜ਼ਰ ਆਇਆ। ਕਈ ਪੰਜਾਬ ਦੇ ਜਿਹੜੇ ਪਿੰਡ ਸੀ ਉਹ ਵੀ ਪ੍ਰਭਾਵਿਤ ਹੁੰਦੇ ਹੋਏ ਨਜ਼ਰ ਆਏ। ਹੜ੍ਹਾਂ ਦੀ ਮਾਰ ਕਾਰਨ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜੋ ਹੈ ਭਾਰੀ ਮਾਰ ਪਈ, ਤਾਂ ਇਸੇ ਵਿਚਾਲੇ ਹੁਣ ਪੰਜਾਬ ਸਰਕਾਰ ਨੇ ਵੱਡਾ ਐਕਸ਼ਨ ਲੈ ਲਿਆ, ਜਿੱਥੇ ਅਫਸਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਸੀਐਮ ਮਾਨ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਮਾਧੋਪੁਰ ਹੈੱਡ ਵਰਕਰਸ ਦੇ ਜੋ ਗੇਟ ਟੁੱਟਣ ਮਾਮਲੇ ਦੇ ਵਿੱਚ ਤਿੰਨ ਅਫਸਰਾਂ ਨੂੰ ਸਸਪੈਂਡ ਕੀਤਾ ਗਿਆ ਹੈ। ਕਾਰਜਕਾਰੀ ਇੰਜੀਨੀਅਰ ਸਮੇਤ ਤਿੰਨ ਲੋਕ ਜੋ ਨੇ ਮੁਅੱਤਲ ਕਰ ਦਿੱਤੇ ਗਏ ਨੇ। ਤਸਵੀਰਾਂ ਵੀ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ। ਜਦੋਂ ਫਲੱਡ ਗੇਟਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਦੌਰਾਨ ਟੁੱਟ ਜਾਂਦੇ ਨੇ ਤੇ ਪਾਣੀ ਦਾ ਵਹਾਅ ਦੇਖ ਕੇ ਲੋਕ ਜੋ ਸੀ ਉਹ ਡਰਦੇ ਹੋਏ ਨਜ਼ਰ ਆਏ। ਕਈ ਪੰਜਾਬ ਦੇ ਪਿੰਡਾਂ ਨੂੰ ਇਸ ਪਾਣੀ ਦੇ ਕਾਰਨ ਜੋ ਸੀ ਉਹ ਖਤਰਾ ਨਜ਼ਰ ਆ ਰਿਹਾ ਸੀ, ਤਾਂ ਇਸੇ ਵਿਚਾਲੇ ਹੁਣ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲਿਆ ਗਿਆ, ਐਕਸ਼ਨ ਲਿਆ, ਜਿੱਥੇ ਕਰਮਚਾਰੀਆਂ ਨੂੰ ਜੋ ਹੈ ਸਸਪੈਂਡ ਕਰ ਦਿੱਤਾ ਗਿਆ। ਵਨੀਤ ਸਾਡੇ ਨਾਲ ਬਣੇ ਹੋਏ ਨੇ। ਵਨੀਤ, ਕਿਸ ਤਰੀਕੇ ਦੇ ਨਾਲ ਇਸ ਨੂੰ ਦੇਖਦੇ ਹੋ, ਸਸਪੈਂਡ ਕਰ ਦਿੱਤਾ ਗਿਆ, ਪੰਜਾਬ ਸਰਕਾਰ ਨੇ ਵੱਡਾ ਐਕਸ਼ਨ ਲੈ ਲਿਆ?
ਬਿਲਕੁਲ, ਦੇਖੋ, ਮਾਧੋਪੁਰ ਵਾਟਰ ਹੈਡਸ ਦੀ ਗੱਲ ਕਰੀਏ, ਉੱਥੋਂ ਜਿਹੜੀ ਬਾੜ ਆਈ ਸੀ ਪੰਜਾਬ ਦੇ ਵਿੱਚ, ਜਿਹੜੇ ਹੜ੍ਹ ਆਏ ਸੀ ਔਰ ਜਿਸ ਢੰਗ ਦੇ ਨਾਲ ਮਾਧੋਪੁਰ ਦਾ ਜਿਹੜਾ ਫਲੱਡ ਗੇਟ ਵੀ ਟੁੱਟੇ ਸੀ, ਉਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੀ ਤਰਫੋਂ ਵੱਡਾ ਸੰਗਿਆਨ ਲਿੱਤਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਸੀ। ਜਿਹੜੀ ਇਸ ਮਾਮਲੇ ਦੇ ਵਿੱਚ ਸਰਵੇ ਦੀ ਕੰਪਨੀ ਸੀ, ਜਿਸ ਨੂੰ ਪੂਰਾ ਇਸ ਦਾ ਅਧਿਕਾਰ ਦਿੱਤਾ ਹੋਇਆ ਸੀ, ਜਿਸ ਨੇ ਸਰਵੇ ਵੀ ਕੀਤਾ ਸੀ, ਜਿਸ ਕੰਪਨੀ ਨੇ ਇਹ ਤੱਕ ਦੱਸਿਆ ਸੀ ਕਿ ਇਸ ਦੇ ਵਿੱਚ ਕਿੰਨਾ ਪਾਣੀ ਆ ਸਕਦਾ ਹੈ, ਉਸ ਦੇ ਉੱਪਰ ਕਾਰਵਾਈ ਹੋਈ ਤੇ ਹੁਣ ਆਪਣੇ ਅਧਿਕਾਰੀਆਂ ਦੇ ਉੱਪਰ ਕਾਰਵਾਈ ਜਿਹੜੀ ਹੈ ਉਹ ਸਰਕਾਰ ਨੇ ਸ਼ੁਰੂ ਕਰ ਦਿੱਤੀ ਹੈ। ਲਾਪਰਵਾਹ ਅਫਸਰਾਂ ਦੇ ਉੱਪਰ ਐਕਸ਼ਨ ਹੋਇਆ, ਐਕਸ਼ਨ ਸਮੇਤ ਤਿੰਨ ਸਸਪੈਂਡ ਕਰ ਦਿੱਤੇ ਗਏ ਨੇ। ਜਿਸ ਢੰਗ ਦੇ ਨਾਲ ਜਿਹੜੀ ਸਾਡੇ ਕੋਲ ਜਾਣਕਾਰੀ ਆਈ ਹੈ ਕਿ ਐਕਸ਼ਨ ਨਿਤਿਨ ਸੂਦ ਜਿਹੜੇ ਨੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਉਪਮੰਡਲ ਅਫਸਰ ਅਰੁਣ ਕੁਮਾਰ ਤੇ ਜਈ ਸਚਿਨ ਠਾਕੁਰ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। ਤਿੰਨਾਂ ਨੂੰ ਹੈੱਡਕੁਆਟਰ ਚੰਡੀਗੜ੍ਹ ਭੇਜ ਦਿੱਤਾ ਗਿਆ ਹੈ ਔਰ ਸਿੱਧੇ ਤੌਰ ਤੇ ਇਸ ਮਾਮਲੇ ਦੇ ਵਿੱਚ ਅੱਗੇ ਵੀ ਵਿਭਾਗੀ ਐਕਸ਼ਨ ਜਿਹੜਾ ਉਹ ਜਾਰੀ ਰਹੇਗਾ। ਲੇਕਿਨ ਜਿਸ ਢੰਗ ਦੇ ਨਾਲ ਹੜ੍ਹਾਂ ਨੂੰ ਲੈ ਕੇ ਸਪਸ਼ਟ ਸੀ ਕਿ ਸਰਕਾਰ ਕੋਈ ਵੱਡਾ ਐਕਸ਼ਨ ਲਏਗੀ, ਲਾਪਰਵਾਹਾਂ ਦੇ ਉੱਪਰ ਕਾਰਵਾਈ ਹੋਏਗੀ, ਕਿ ਮਾਧੋਪੁਰ ਦੇ ਵਿੱਚ ਜਿਹੜੀ ਬਾੜ ਆਈ ਉਸ ਲਈ ਕੌਣ ਜ਼ਿੰਮੇਵਾਰ ਸੀ, ਉਸ ਤੋਂ ਬਾਅਦ ਜਿਹੜੇ ਫਲੱਡ ਗੇਟਸ ਟੁੱਟੇ ਉੱਥੇ ਕੌਣ ਜ਼ਿੰਮੇਵਾਰ ਸੀ। ਯਾਨੀ ਹੁਣ ਐਕਸ਼ਨ ਸ਼ੁਰੂ ਹੋ ਚੁੱਕਿਆ, ਜਿੱਥੇ ਪਹਿਲਾਂ ਰਾਹਤ ਬਚਾਓ ਕਾਰਜ ਚੱਲ ਰਹੇ ਸੀ, ਲੇਕਿਨ ਹੁਣ ਸਰਕਾਰ ਜਿਹੜੀ ਐਕਸ਼ਨ ਮੋਡ ਦੇ ਵਿੱਚ ਵੀ ਆ ਚੁੱਕੀ ਹੈ। ਜੀ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਫਿਰ ਜੁੜਾਂਗੇ ਤੁਹਾਡੇ ਨਾਲ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪੰਜਾਬ ਸਰਕਾਰ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਲਾਪਰਵਾਹੀ ਲਈ ਜ਼ਿੰਮੇਵਾਰ ਲੋਕਾਂ ਵਿਰੁੱਧ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਕਾਰਜਕਾਰੀ ਇੰਜੀਨੀਅਰ ਸਮੇਤ ਤਿੰਨ ਲੋਕਾਂ ਨੂੰ ਮੁਅੱਤਲ ਕਰ ਦਿੱਤਾ ਹੈ। ਜਲ ਸਰੋਤ ਵਿਭਾਗ ਦੇ ਗੁਰਦਾਸਪੁਰ ਨਹਿਰ ਅਤੇ ਭੂਮੀਗਤ ਜਲ ਵਿਭਾਗ ਗੁਰਦਾਸਪੁਰ ਦੇ ਕਾਰਜਕਾਰੀ ਇੰਜੀਨੀਅਰ ਨਿਤਿਨ ਸੂਦ ਇਸ ਦੇ ਵਿੱਚ ਸ਼ਾਮਲ ਹੈ। ਉਪ ਮੰਡਲ ਅਧਿਕਾਰੀ ਅਰੁਣ ਕੁਮਾਰ ਅਤੇ ਜੇਈ ਸਚਿਨ ਠਾਕੁਰ ਨੂੰ ਜੋ ਹੈ ਸਸਪੈਂਡ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜੋ ਹੈ ਉੱਨੀ ਸੌ ਅਠਾਸੀ ਤੋਂ ਬਾਅਦ ਅਜਿਹੀ ਭੈੜੀ ਮਾਰ ਹੜ੍ਹਾਂ ਕਾਰਨ ਜੋ ਨਜ਼ਰ ਆਈ, ਲੋਕਾਂ ਦੇ ਘਰ ਤਬਾਹ ਹੋ ਗਏ, ਕਈ ਲੋਕ ਜੋ ਨੇ ਆਪਣੇ ਘਰੋਂ ਬੇਘਰ ਹੋ ਗਏ। ਤਾਂ ਇਸੇ ਵਿਚਾਲੇ ਜਿੱਥੇ ਪੰਜਾਬ ਸਰਕਾਰ ਰਾਹਤ ਲੋਕਾਂ ਨੂੰ ਦਿੰਦੀ ਹੋਈ ਨਜ਼ਰ ਆ ਰਹੀ ਹੈ, ਤਾਂ ਦੂਜੇ ਪਾਸੇ ਜਿਹੜੇ ਲਾਪਰਵਾਹੀ ਜਿਨ੍ਹਾਂ ਅਫਸਰਾਂ ਦੇ ਵੱਲੋਂ ਦਿਖਾਈ ਗਈ ਹੈ, ਉਹਨਾਂ ਦੇ ਉੱਤੇ ਹੁਣ ਸ਼ਿਕੰਜਾ ਕੱਸਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਤਾਂ ਇਸੇ ਨੂੰ ਲੈ ਕੇ ਹੁਣ ਮਾਧੋਪੁਰ ਹੈੱਡ ਗੇਟ ਤੇ ਜਿਹੜੇ ਅਫਸਰ ਤੈਨਾਤ ਸਨ, ਉਹਨਾਂ ਨੂੰ ਤਿੰਨਾਂ ਇਸ ਅਫਸਰਾਂ ਨੂੰ ਜੋ ਹੈ ਮੁਅੱਤਲ ਕਰ ਦਿੱਤਾ ਗਿਆ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਸੀਐਮ ਮਾਨ ਹੋਰ ਕੀ ਕੁਝ ਵੱਡੇ ਅਫਸਰਾਂ ਤੇ ਕਾਰਵਾਈ ਕਰਦੇ ਹੋਏ ਨਜ਼ਰ ਆਉਣਗੇ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲੈਂਦੇ ਹੋਏ ਤਿੰਨ ਜੋ ਕਰਮਚਾਰੀ ਹਨ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਮਾਧੋਪੁਰ ਹੈੱਡ ਗੇਟ ਦੇ ਜੋ ਫਲੱਡ ਗੇਟ ਟੁੱਟ ਗਏ ਸਨ, ਤਾਂ ਇਸੇ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ, ਅਫਸਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਮਾਧੋਪੁਰ ਹੈੱਡ ਗੇਟ ਦੇ ਤਿੰਨ ਜੋ ਫਲੱਡ ਗੇਟ ਸੀ ਉਹ ਟੁੱਟ ਟੁੱਟ ਗਏ ਸਨ। ਤਾਂ ਇਸੇ ਨੂੰ ਲੈ ਕੇ ਜੋ ਪਾਣੀ ਦਾ ਵਹਾਅ ਸੀ ਉਹ ਕਾਫੀ ਖੌਫਨਾਕ ਨਜ਼ਰ ਆਇਆ। ਕਈ ਪੰਜਾਬ ਦੇ ਜਿਹੜੇ ਪਿੰਡ ਸੀ ਉਹ ਵੀ ਪ੍ਰਭਾਵਿਤ ਹੁੰਦੇ ਹੋਏ ਨਜ਼ਰ ਆਏ। ਹੜ੍ਹਾਂ ਦੀ ਮਾਰ ਕਾਰਨ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜੋ ਹੈ ਭਾਰੀ ਮਾਰ ਪਈ। ਤਾਂ ਇਸੇ ਵਿਚਾਲੇ ਹੁਣ ਪੰਜਾਬ ਸਰਕਾਰ ਨੇ ਵੱਡਾ ਐਕਸ਼ਨ ਲੈ ਲਿਆ, ਜਿੱਥੇ ਅਫਸਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਸੀਐਮ ਮਾਨ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਮਾਧੋਪੁਰ ਹੈੱਡ ਵਰਕਸ ਦੇ ਜੋ ਗੇਟ ਟੁੱਟਣ ਮਾਮਲੇ ਦੇ ਵਿੱਚ ਤਿੰਨ ਅਫਸਰਾਂ ਨੂੰ ਸਸਪੈਂਡ ਕੀਤਾ ਗਿਆ ਹੈ। ਕਾਰਜਕਾਰੀ ਇੰਜੀਨੀਅਰ ਸਮੇਤ ਤਿੰਨ ਲੋਕ ਜੋ ਨੇ ਮੁਅੱਤਲ ਕਰ ਦਿੱਤੇ ਗਏ ਨੇ। ਤਸਵੀਰਾਂ ਵੀ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ। ਜਦੋਂ ਫਲੱਡ ਗੇਟਾਂ ਨੂੰ ਖੋਲਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਦੌਰਾਨ ਟੁੱਟ ਜਾਂਦੇ ਨੇ ਤੇ ਪਾਣੀ ਦਾ ਵਹਾਅ ਦੇਖ ਕੇ ਲੋਕ ਜੋ ਸੀ ਉਹ ਡਰਦੇ ਹੋਏ ਨਜ਼ਰ ਆਏ। ਕਈ ਪੰਜਾਬ ਦੇ ਪਿੰਡਾਂ ਨੂੰ ਇਸ ਪਾਣੀ ਦੇ ਕਾਰਨ ਜੋ ਸੀ ਉਹ ਖਤਰਾ ਨਜ਼ਰ ਆ ਰਿਹਾ ਸੀ। ਤਾਂ ਇਸੇ ਵਿਚਾਲੇ ਹੁਣ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲਿਆ ਗਿਆ, ਐਕਸ਼ਨ ਲਿਆ, ਜਿੱਥੇ ਕਰਮਚਾਰੀਆਂ ਨੂੰ ਜੋ ਹੈ ਸਸਪੈਂਡ ਕਰ ਦਿੱਤਾ ਗਿਆ। ਵਨੀਤ ਸਾਡੇ ਨਾਲ ਬਣੇ ਹੋਏ ਨੇ। ਵਨੀਤ, ਕਿਸ ਤਰੀਕੇ ਦੇ ਨਾਲ ਇਸ ਨੂੰ ਦੇਖਦੇ ਹੋ, ਸਸਪੈਂਡ ਕਰ ਦਿੱਤਾ ਗਿਆ, ਪੰਜਾਬ ਸਰਕਾਰ ਨੇ ਵੱਡਾ ਐਕਸ਼ਨ ਲੈ ਲਿਆ?
ਬਿਲਕੁਲ, ਦੇਖੋ, ਮਾਧੋਪੁਰ ਵਾਟਰ ਹੈਡਸ ਦੀ ਗੱਲ ਕਰੀਏ, ਉੱਥੋਂ ਜਿਹੜੀ ਬਾੜ ਆਈ ਸੀ ਪੰਜਾਬ ਦੇ ਵਿੱਚ, ਜਿਹੜੇ ਹੜ੍ਹ ਆਏ ਸੀ ਔਰ ਜਿਸ ਢੰਗ ਦੇ ਨਾਲ ਮਾਧੋਪੁਰ ਦਾ ਜਿਹੜਾ ਫਲੱਡ ਗੇਟ ਵੀ ਟੁੱਟੇ ਸੀ, ਉਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੀ ਤਰਫੋਂ ਵੱਡਾ ਸੰਗਿਆਨ ਲਿੱਤਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਸੀ। ਜਿਹੜੀ ਇਸ ਮਾਮਲੇ ਦੇ ਵਿੱਚ ਸਰਵੇ ਦੀ ਕੰਪਨੀ ਸੀ, ਜਿਸ ਨੂੰ ਪੂਰਾ ਇਸ ਦਾ ਅਧਿਕਾਰ ਦਿੱਤਾ ਹੋਇਆ ਸੀ, ਜਿਸ ਨੇ ਸਰਵੇ ਵੀ ਕੀਤਾ ਸੀ, ਜਿਸ ਕੰਪਨੀ ਨੇ ਇਹ ਤੱਕ ਦੱਸਿਆ ਸੀ ਕਿ ਇਸ ਦੇ ਵਿੱਚ ਕਿੰਨਾ ਪਾਣੀ ਆ ਸਕਦਾ ਹੈ, ਉਸ ਦੇ ਉੱਪਰ ਕਾਰਵਾਈ ਹੋਈ ਤੇ ਹੁਣ ਆਪਣੇ ਅਧਿਕਾਰੀਆਂ ਦੇ ਉੱਪਰ ਕਾਰਵਾਈ ਜਿਹੜੀ ਹੈ ਉਹ ਸਰਕਾਰ ਨੇ ਸ਼ੁਰੂ ਕਰ ਦਿੱਤੀ ਹੈ। ਲਾਪਰਵਾਹ ਅਫਸਰਾਂ ਦੇ ਉੱਪਰ ਐਕਸ਼ਨ ਹੋਇਆ, ਐਕਸ਼ਨ ਸਮੇਤ ਤਿੰਨ ਸਸਪੈਂਡ ਕਰ ਦਿੱਤੇ ਗਏ ਨੇ। ਜਿਸ ਢੰਗ ਦੇ ਨਾਲ ਜਿਹੜੀ ਸਾਡੇ ਕੋਲ ਜਾਣਕਾਰੀ ਆਈ ਹੈ ਕਿ ਐਕਸ਼ਨ ਨਿਤਿਨ ਸੂਦ ਜਿਹੜੇ ਨੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਉਪਮੰਡਲ ਅਫਸਰ ਅਰੁਣ ਕੁਮਾਰ ਤੇ ਜਈ ਸਚਿਨ ਠਾਕੁਰ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। ਤਿੰਨਾਂ ਨੂੰ ਹੈੱਡਕੁਆਟਰ ਚੰਡੀਗੜ੍ਹ ਭੇਜ ਦਿੱਤਾ ਗਿਆ ਹੈ ਔਰ ਸਿੱਧੇ ਤੌਰ ਤੇ ਇਸ ਮਾਮਲੇ ਦੇ ਵਿੱਚ ਅੱਗੇ ਵੀ ਵਿਭਾਗੀ ਐਕਸ਼ਨ ਜਿਹੜਾ ਉਹ ਜਾਰੀ ਰਹੇਗਾ। ਲੇਕਿਨ ਜਿਸ ਢੰਗ ਦੇ ਨਾਲ ਹੜ੍ਹਾਂ ਨੂੰ ਲੈ ਕੇ ਸਪਸ਼ਟ ਸੀ ਕਿ ਸਰਕਾਰ ਕੋਈ ਵੱਡਾ ਐਕਸ਼ਨ ਲਏਗੀ, ਲਾਪਰਵਾਹਾਂ ਦੇ ਉੱਪਰ ਕਾਰਵਾਈ ਹੋਏਗੀ ਕਿ ਮਾਧੋਪੁਰ ਦੇ ਵਿੱਚ ਜਿਹੜੀ ਬਾੜ ਆਈ ਉਸ ਲਈ ਕੌਣ ਜ਼ਿੰਮੇਵਾਰ ਸੀ, ਉਸ ਤੋਂ ਬਾਅਦ ਜਿਹੜੇ ਫਲੱਡ ਗੇਟਸ ਟੁੱਟੇ ਉੱਥੇ ਕੌਣ ਜ਼ਿੰਮੇਵਾਰ ਸੀ। ਯਾਨੀ ਹੁਣ ਐਕਸ਼ਨ ਸ਼ੁਰੂ ਹੋ ਚੁੱਕਿਆ, ਜਿੱਥੇ ਪਹਿਲਾਂ ਰਾਹਤ ਬਚਾਓ ਕਾਰਜ ਚੱਲ ਰਹੇ ਸੀ, ਲੇਕਿਨ ਹੁਣ ਸਰਕਾਰ ਜਿਹੜੀ ਐਕਸ਼ਨ ਮੋਡ ਦੇ ਵਿੱਚ ਵੀ ਆ ਚੁੱਕੀ ਹੈ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਫਿਰ ਜੁੜਾਂਗੇ ਤੁਹਾਡੇ ਨਾਲ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪੰਜਾਬ ਸਰਕਾਰ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਲਾਪਰਵਾਹੀ ਲਈ ਜ਼ਿੰਮੇਵਾਰ ਲੋਕਾਂ ਵਿਰੁੱਧ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਕਾਰਜਕਾਰੀ ਇੰਜੀਨੀਅਰ ਸਮੇਤ ਤਿੰਨ ਲੋਕਾਂ ਨੂੰ ਮੁਅੱਤਲ ਕਰ ਦਿੱਤਾ ਹੈ। ਜਲ ਸਰੋਤ ਵਿਭਾਗ ਦੇ ਗੁਰਦਾਸਪੁਰ ਨਹਿਰ ਅਤੇ ਭੂਮੀਗਤ ਜਲ ਵਿਭਾਗ ਗੁਰਦਾਸਪੁਰ ਦੇ ਕਾਰਜਕਾਰੀ ਇੰਜੀਨੀਅਰ ਨਿਤਿਨ ਸੂਦ ਇਸ ਦੇ ਵਿੱਚ ਸ਼ਾਮਲ ਹੈ। ਉਪ ਮੰਡਲ ਅਧਿਕਾਰੀ ਅਰੁਣ ਕੁਮਾਰ ਅਤੇ ਜੇਈ ਸਚਿਨ ਠਾਕੁਰ ਨੂੰ ਜੋ ਹੈ ਸਸਪੈਂਡ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜੋ ਹੈ ਉੱਨੀ ਸੌ ਅਠਾਸੀ ਤੋਂ ਬਾਅਦ ਅਜਿਹੀ ਭੈੜੀ ਮਾਰ ਹੜ੍ਹਾਂ ਕਾਰਨ ਜੋ ਨਜ਼ਰ ਆਈ, ਲੋਕਾਂ ਦੇ ਘਰ ਤਬਾਹ ਹੋ ਗਏ, ਕਈ ਲੋਕ ਜੋ ਨੇ ਆਪਣੇ ਘਰੋਂ ਬੇਘਰ ਹੋ ਗਏ। ਤਾਂ ਇਸੇ ਵਿਚਾਲੇ ਜਿੱਥੇ ਪੰਜਾਬ ਸਰਕਾਰ ਰਾਹਤ ਲੋਕਾਂ ਨੂੰ ਦਿੰਦੀ ਹੋਈ ਨਜ਼ਰ ਆ ਰਹੀ ਹੈ, ਤਾਂ ਦੂਜੇ ਪਾਸੇ ਜਿਹੜੇ ਲਾਪਰਵਾਹੀ ਜਿਨ੍ਹਾਂ ਅਫਸਰਾਂ ਦੇ ਵੱਲੋਂ ਦਿਖਾਈ ਗਈ ਹੈ, ਉਹਨਾਂ ਦੇ ਉੱਤੇ ਹੁਣ ਸ਼ਿਕੰਜਾ ਕੱਸਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਤਾਂ ਇਸੇ ਨੂੰ ਲੈ ਕੇ ਹੁਣ ਮਾਧੋਪੁਰ ਹੈੱਡ ਗੇਟ ਤੇ ਜਿਹੜੇ ਅਫਸਰ ਤੈਨਾਤ ਸਨ, ਉਹਨਾਂ ਨੂੰ ਤਿੰਨਾਂ ਇਸ ਅਫਸਰਾਂ ਨੂੰ ਜੋ ਹੈ ਮੁਅੱਤਲ ਕਰ ਦਿੱਤਾ ਗਿਆ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਸੀਐਮ ਮਾਨ ਹੋਰ ਕੀ ਕੁਝ ਵੱਡੇ ਅਫਸਰਾਂ ਤੇ ਕਾਰਵਾਈ ਕਰਦੇ ਹੋਏ ਨਜ਼ਰ ਆਉਣਗੇ।